ਲਓ ਜੀ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਦੇ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਬਾਈ। ਅੱਜ ਦੀ ਵੀਡੀਓ ਉਹਨਾਂ ਕਿਸਾਨਾਂ ਦੇ ਲਈ ਹੈ ਬਾਈ ਸਪੈਸ਼ਲ, ਕਿਉਂਕਿ ਇੱਕ ਕਿਸਾਨ ਹੀ ਹੈ ਜਿਹੜਾ ਆਪਣੇ ਦੇਸ਼ ਦਾ ਅੰਨਦਾਤਾ ਹੈ। ਇਹਨੂੰ ਕਿਉਂ ਕਿਹਾ ਗਿਆ ਬਾਈ? ਇਹ ਸਾਰੀ ਦੁਨੀਆ ਦਾ ਢਿੱਡ ਭਰਦਾ ਹੈ। ਤੇ ਅੱਜ ਰਹੀ ਗੱਲ ਆਪਣੀ ਕਣਕ ਦੀ, ਕਿਉਂਕਿ ਅਗੇਤੀ ਬਿਜਾਂ ਤੇ ਅਗੇਤੀ ਵਢਾਈ ਕਰਨ ਵਾਲਿਆਂ ਦੇ ਲਈ ਆਪਾਂ ਅੱਜ ਜੋ, ਕਿਉਂਕਿ ਹਰ ਇੱਕ ਬੰਦੇ ਨੂੰ ਬਾਈ ਕਾਹਲ ਹੁੰਦੀ ਹੈ ਵੀ ਮੈਂ ਅਗੇਤਾ ਨਰਮਾ ਬੀਜਦਾ ਜਾਂ ਮੈਂ ਅਗੇਤੀ ਕੋਈ ਫਸਲ ਹੋਰ ਬੀਜਦਾ, ਜੇ ਮੈਂ ਜੀਰੀ ਲਾਉਣੀ ਹੈ ਤਾਂ ਕੋਈ ਤੀਜੀ ਫਸਲ ਆਪਾਂ ਹੋਰ ਬੀਜ ਸਕਦੇ ਹਾਂ ਵੀ, ਕਿਉਂਕਿ ਆਪਾਂ ਕਹਿੰਦੇ ਵੀ ਕਾਹਲ ਨਾ ਕਰੋ ਬਾਈ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ, ਆਹ ਜਿਹੜੀ ਕਣਕ ਹੈ, ਹਰੀਆਂ ਬੱਲੀਆਂ ਦਿਸੀ ਜਾਂਦੀਆਂ ਤੁਹਾਨੂੰ, ਇਹ ਆਪਾਂ 5 ਨਵੰਬਰ ਦੀ ਕਣਕ ਬੀਜੀ ਹੋਈ ਹੈ ਤੇ ਆਪਾਂ ਹਜੇ ਇਹਦੀ ਵਢਾਈ ਨਹੀਂ ਕਰੀ ਬਾਈ, ਕਿਉਂਕਿ ਇਹਨੇ 5 ਦਿਨ ਹੋਰ ਕੱਢਣੇ ਹਜੇ ਵਿਸਾਖੀ ਤੋਂ ਜਾਂ ਵਿਸਾਖੀ ਵਾਲੇ ਦਿਨ ਤੇ ਜਾਂ ਆਪਾਂ 14 ਅਪ੍ਰੈਲ ਨੂੰ ਇਹਦੀ ਕਟਾਈ ਕਰਾਂਗੇ। ਕਿਉਂਕਿ ਇੱਕ ਤਾਂ ਮੌਸਮ ਵੀ ਖਰਾਬ ਦੱਸੀ ਜਾਂਦੇ ਆ ਬਾਈ, ਉੱਤੋਂ ਆਪਾਂ ਕਣਕ ਵੱਢ ਲਈ ਤੇ ਦਾਣਾ ਮੰਡੀ ਦੇ ਵਿੱਚ ਐਵੇਂ ਹੈਰਾਨ ਹੋਈ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣੇ ਆ ਬਾਈ, ਕਿਉਂਕਿ ਇੱਕ ਵੀਡੀਓ ਜਿਹੜੀ ਪੰਜਾਬ ਦੇ ਵਿੱਚ ਬੜੀ ਵਾਇਰਲ ਹੋ ਰਹੀ ਹੈ ਤੇ ਉਹ ਆਪਾਂ ਤੁਹਾਨੂੰ ਦਿਖ ਰਹੀ ਹੋਊਗੀ, ਸਾਈਡ ਤੇ ਆਪਾਂ ਕਲਿੱਪ ਲਾ ਰੱਖਿਆ ਬਾਈ, ਤੇ ਉਹ ਵੀਡੀਓ ਨੂੰ ਪਹਿਲਾਂ ਤੁਸੀਂ ਧਿਆਨ ਦੇ ਨਾਲ ਦੇਖਿਓ।
ਠੀਕ ਹੈ, ਠੀਕ ਹੈ, ਵਾਪਸ ਜਾਣ ਦੇ। ਇੱਧਰ ਲਿਆ ਬਾਈ, ਇਹ ਨਹੀਂ ਚੱਲਣੀ ਹੈਗੀ, ਵਾਪਸ ਮੋੜ ਲੈ ਯਾਰ। ਬੈਕ ਕਰ ਲੈ।
ਲਓ ਵੀ ਮਿੱਤਰੋ, ਸਾਰਿਆਂ ਨੇ ਤੁਸੀਂ ਆਹ ਵੀਡੀਓ ਦੇਖ ਹੀ ਲਈ ਹੋਣੀ ਜਿਹੜੀ ਵਿਚਾਲ ਦੀ ਇੱਕ ਕਲਿੱਪ ਆਈ ਸੀ, ਕਿਉਂਕਿ ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਆਪਾਂ ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਬਾਈ, ਕਿਉਂਕਿ ਕਣਕਾਂ ਜਿਹੜੀਆਂ ਡਿੱਗਣ ਦਾ ਕਰਕੇ ਹਰਗੰਢ ਹੈਗੀਆਂ, ਕਿਉਂਕਿ ਜਿਹੜੇ ਵਾਹਣਾਂ ਦੇ ਵਿੱਚ, ਡਾਕਰ ਵਾਹਣਾਂ ਦੇ ਵਿੱਚ ਕਣਕਾਂ ਜਾਨ ਦੇ ਵਿੱਚ ਹੈ। ਆਹ ਦੇਖੋ ਤੁਸੀਂ ਦੌਗੀਆਂ ਕਿਵੇਂ ਹਰੀਆਂ ਪਈਆਂ ਤੇ ਆਹ ਬੱਲੀਆਂ ਦੇਖੋ ਯਾਰ, ਜਮਾਂ ਹਰੀ ਝੱਗ ਕਣਕ ਪਈ ਹੈ। ਇਹਨੇ 5-7 ਦਿਨਾਂ ਵਿੱਚ ਦੀ ਪੱਕ ਜਾਣਾ, ਵਿਸਾਖੀ ਵਾਲੇ ਦਿਨ ਜਾਂ ਵਿਸਾਖੀ ਤੋਂ ਇੱਕ ਅੱਧਾ ਦਿਨ ਮਗਰੋਂ ਆਪਾਂ ਇਹਨੂੰ ਵੱਢ ਸਕਦੇ ਹਾਂ। ਤੇ ਇਸ ਕਰਕੇ ਆਪਾਂ ਕਹਿੰਦੇ ਹਾਂ ਬਈ ਮੰਡੀ ਦੇ ਵਿੱਚ ਬਹੁਤ ਸਖਤਾਈ ਹੈ। ਜਿਹੜੀ ਆਹ ਵੀਡੀਓ ਦੇ ਵਿੱਚ ਦੇਖਿਆ ਤੁਸੀਂ, ਕਿਸਾਨ ਭਰਾ ਟਰਾਲੀ ਵਾਪਸ ਲੈ ਕੇ ਆਇਆ ਬਾਈ, ਉਹਨੂੰ ਕਿੰਨਾ ਖਰਚਾ ਪਊਗਾ ਤੇ ਆਪਦੀ ਮਰਜ਼ੀ ਦੇ ਨਾਲ ਜਿਹੜੇ ਬਾਣੀਏ ਉਸ ਨੂੰ ਉਹ ਕਣਕ ਨੂੰ ਖਰੀਦਣਗੇ। ਤੇ ਆਪਣੀ ਫਸਲ ਯਾਰ ਆਪਾਂ ਪੁੱਤਾਂ ਵਾਂਗੂ ਪਾਲੀ ਹੈ। ਜੇ ਆਪਾਂ 6 ਮਹੀਨੇ ਇਹਦੀ ਆਪਾਂ ਕੇਅਰ ਕੀਤੀ ਹੈ ਤਾਂ ਆਪਾਂ 5-4 ਦਿਨਾਂ ਪਿੱਛੇ ਕਿਉਂ ਆਪਾਂ ਇਹਦਾ ਝਾੜ ਦਾ ਨੁਕਸਾਨ ਕਰਦੇ ਹਾਂ? 5-7 ਮਣ ਝਾੜ ਦਾ ਫਰਕ ਪੈ ਜੂਗਾ, ਕਿਉਂਕਿ ਬਾਈ ਇਹਦੇ 'ਤੇ ਵੀ ਜੀਰੀ ਦੀ ਤਰ੍ਹਾਂ ਹੀ ਕਾਟ ਲੱਗਣੀ ਹੈ। ਤੇ ਜ਼ਿਮੀਂਦਾਰ ਭਰਾ ਨੂੰ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਮਾਰਾਂ ਨੇ, ਸਰਕਾਰਾਂ ਨੇ ਮਾਰ ਰੱਖਿਆ ਬਾਈ। ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਬਾਈ, ਹਰੀ ਕਣਕ ਨੂੰ ਨਾ ਵੱਢੋ ਹਜੇ, ਤੇ ਇੱਕ ਮੌਸਮ ਖਰਾਬ ਹੈ ਇਸ ਕਰਕੇ, ਤੇ ਆਪਾਂ 5-4 ਦਿਨਾਂ ਦੀ ਕਾਹਲੀ ਨਾ ਕਰੀਏ।
ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਬਾਈ, ਤਾਂ ਕਿ ਹਰ ਇੱਕ ਕਿਸਾਨ ਭਰਾ ਦੇ ਫੋਨ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਕਿਸੇ ਜ਼ਿਮੀਂਦਾਰ ਭਰਾ ਦਾ ਫਾਇਦਾ ਹੋ ਜੇ ਬਾਈ। ਵੀਡੀਓ ਕਿਵੇਂ ਲੱਗੀ ਬਾਈ, ਕਮੈਂਟ ਜ਼ਰੂਰ ਕਰਿਓ ਤੁਸੀਂ ਤੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਐ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Desi Vloger ਦੇ ਨਾਂ ਤੇ ਆਪਣਾ YouTube ਦਾ ਚੈਨਲ ਹੈ ਤੇ ਇੱਕ Facebook ਦਾ ਪੇਜ ਹੈ ਬਾਈ, ਉਹਨੂੰ ਵੀ ਤੁਸੀਂ ਫੋਲੋ ਕਰ ਲਿਓ ਤੇ Instagram ਹੈ, ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, ਕਿਉਂਕਿ ਜਿਵੇਂ ਜਿਵੇਂ ਦੀ ਆਪਾਂ ਨੂੰ ਪਤਾ ਲੱਗਿਆ ਕਰੂ, ਉਵੇਂ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੇ ਆਹ ਦੇਖੋ ਯਾਰ, ਤੁਹਾਨੂੰ ਆਪਾਂ ਨਾ 5 ਨਵੰਬਰ ਦੀ ਕਣਕ ਬੀਜੀ ਹੈ ਇਹ, ਤੇ ਆਪਾਂ ਹਜੇ ਇਹਦੀ ਕਟਾਈ ਨਹੀਂ ਕਰੀ ਬਈ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖੋ ਮੇਰਾ ਵੀਰ। ਆਪਾਂ ਤਾਂ ਇਸ ਕਰਕੇ ਵੀਡੀਓ ਪਾਈ ਹੈ ਬਾਈ, ਕਿਉਂਕਿ ਜ਼ਿਮੀਂਦਾਰ ਭਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਮਾਰ ਨਾ ਪਵੇ। ਤੇ ਵੱਧ ਤੋਂ ਵੱਧ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।